ਹਾਂਜੀ, ਅੱਜ ਪਹੁੰਚੇ ਜੀ ਪਿੰਡ ਘਰਿਆਲਾ ਤੇ ਕਬੱਡੀ ਕੋਚ ਨੇ ਬਲਕਾਰਾ ਬੰਨ੍ਹ ਜੀ ਤੇ ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲਾ। ਤੇ ਤੁਹਾਡਾ ਇੱਥੇ ਤੁਸੀਂ ਮਿਹਨਤ ਲਾਉਂਦੇ ਬੱਚਿਆਂ ਨੂੰ ਨਾ।
ਬਿਲਕੁਲ।
ਘਰਿਆਲੇ। ਤੇ ਆਹ ਤੁਹਾਡੇ ਸਾਰੇ ਜਿੰਨੇ ਵੀ ਆ ਮੁੰਡਾ ਇੱਕ ਹੈਗਾ ਸੇਵਕ ਨਾ, ਓਪਨ 'ਚ ਖੇਡਦਾ। ਤੇ ਬਾਕੀ ਮੁੰਡੇ ਹੋਰ ਤਿਆਰ ਹੁੰਦੇ ਬਥੇਰੇ ਅੱਜ।
ਦੋ ਤਿਆਰ ਹੋ ਗਏ ਆ।
ਅੱਛਾ, ਅੱਛਾ।
ਇੱਕ ਹਰਵਿੰਦਰ।
ਹਰਵਿੰਦਰ ਨਵਾਂ ਜਿਹੜਾ ਮੁੰਡਾ।
ਲੰਮਾ।
ਹਾਂ, ਲੰਮਾ ਲੰਮਾ। ਵਧੀਆ।
ਤੇ ਇੱਕ ਇਹਦਾ ਨਾਮ ਵੀ ਹਰਵਿੰਦਰ ਹੀ ਆ, ਬੁੱਗੇ ਦੇ ਭਰਾ ਦਾ ਨਾਮ।
ਅੱਛਾ, ਉਹਦਾ ਨਾਂ ਹਰਵਿੰਦਰ ਛੋਟਾ ਬੱਗਾ ਦੇ?
ਹਾਂ, ਦੋਵੇਂ ਹਰਵਿੰਦਰ ਹੀ ਆ। ਇਹ ਬਸ ਤਿਆਰ ਹੋ ਗਏ ਆ, ਵਧੀਆ ਮੈਚ ਹੁਣ ਲਾਉਣ ਡਏ ਆ। ਬਸ ਆਹ ਸਿਆਲ ਦੇ ਵਿੱਚ 3 ਕੁ ਮਹੀਨੇ ਲਾ ਕੇ ਮਿਹਨਤ ਤੇ ਗਰਮੀਆਂ 'ਚ ਪੂਰੇ ਵਧੀਆ ਸਟਾਰ ਬਣਨਗੇ।
ਹਾਂ, ਵਧੀਆ ਬਣਨਗੇ।
ਮੈਚ ਲਾਉਣਗੇ।
ਉਹ ਤਰ੍ਹਾਂ ਮੁੰਡਾ ਵੇਖਿਆ, ਵਧੀਆ ਜੱਫੇ ਭਰਦਾ।
ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਸਾਲ ਕੁ ਬਾਅਦ ਮੰਨ ਕੇ ਚੱਲੋ ਅਕੈਡਮੀ 'ਚ ਦੋ ਤਿੰਨ ਪਲੇਅਰ ਤਿਆਰ ਹੋ ਜਾਣ ਤੇ ਬੜੀ ਤਗੜੀ ਗੱਲ ਏ।
ਬੜੀ ਤਗੜੀ ਗੱਲ ਆ।
ਦੋ ਤਿੰਨ ਪਲੇਅਰ ਤਿਆਰ ਹੋ ਗਏ ਤੇ ਓਪਨ ਮੈਚ ਖੇਡਣ ਨਾ ਸਾਲ ਬਾਅਦ ਅਕੈਡਮੀ ਦੇ ਵਿੱਚੋਂ, ਤੇ ਬੜੀ ਤਗੜੀ ਗੱਲ ਆ।
ਬੜੀ ਤਗੜੀ, ਕੋਈ ਮਾੜੀ ਮੋਟੀ ਗੱਲ ਥੋੜ੍ਹਾ ਕੋਈ।
ਹਾਂ, ਹੁਣ ਉਹ ਜਗਣਾ ਉੱਠਿਆ ਸੀ।
ਹਾਂ, ਹਾਂ।
ਤੇ ਜਗਣੇ ਤੋਂ ਬਾਅਦ ਆ ਹੁਣ ਇਹ ਦੋ ਉੱਠ ਪਏ ਆ।
ਦੋ ਉੱਠ ਪਏ, ਹਾਂ।
ਹਾਂ, ਤੇ ਅਜੇ ਦੋ ਮੁੰਡੇ ਹੋਰ, ਦੋ ਰੇਡਰ ਵੀ ਆਪਣੇ ਕੋਲੇ।
ਜਿਵੇਂ ਤੁਹਾਡੀ ਜਿਹੜੇ ਹਿਸਾਬ ਨਾਲ ਮਿਹਨਤ ਆ।
ਹਾਂ।
ਤੁਸੀਂ ਮਿਹਨਤ ਲਵਾਉਂਦੇ ਮੁੰਡਿਆਂ ਨੂੰ।
ਬਸ, ਬਸ, ਬਸ। ਗੱਲ ਤੇ ਮਿਹਨਤ ਤੇ ਹੀ ਆਉਣੀ ਆ।
ਹਾਂ, ਹਾਂ।
ਮਿਹਨਤ ਲਾਵਾਂਗੇ ਫੇਰ ਹੀ ਆ।
ਬਸ, ਬਸ।
ਮਿਹਨਤ ਲਾਵਾਂਗੇ, ਖੁਰਾਕ ਖਾਵਾਂਗੇ।
ਕੋਈ ਵੀ ਕੰਮ ਕੋਈ ਮਿਹਨਤ ਕਰਦਾ, ਉਹ ਫਿਰ ਜੇ ਮਿਹਨਤ ਕਰਾਂ ਫਿਰ ਉਸ ਹਿਸਾਬ ਨਾਲ ਰੰਗ ਫੜਦੀ ਏ।
ਬਿਲਕੁਲ, ਬਿਲਕੁਲ। ਮਿਹਨਤ ਦਾ ਹੀ ਕੰਮ ਹੈ ਸਾਰਾ। ਮੁੱਲ ਮਿਹਨਤ ਦਾ ਵਾ।
ਬਸ, ਬਸ।
ਟਾਈਮ ਸਿਰ ਉੱਠੋ, ਟਾਈਮ ਸਿਰ ਮਿਹਨਤ ਕਰੋ, ਹੈਂ।
ਇਹ ਮੁੰਡੇ ਕਿੱਥੋਂ ਆਏ ਆ?
ਇਹ ਮੁੰਡੇ ਆਏ ਆ ਜੌਲ।
ਠੀਕ, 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 ਠੀਕ ਹੈ। ਇਹ ਕਿੱਥੇ ਮਿਹਨਤ ਕਰਦੇ ਪਹਿਲੋਂ?
ਇਹ ਪਿੰਡ ਹੀ ਲਾ ਲੈਂਦੇ ਆ।
ਠੀਕ, ਠੀਕ ਹੈ।
ਹਾਂ, ਜਾਂ ਫਤਿਹਾਬਾਦ। ਇਹ ਆਪਾਂ ਨੂੰ ਅੱਜ ਮਿਲਣ ਆਏ ਆ।
ਠੀਕ ਹੈ।
ਵੀਰ ਆਪਣੇ।
ਠੀਕ, ਠੀਕ ਹੈ, ਚਲੋ। ਤੇ ਅੱਜ ਮੁੰਡੇ ਹੋਰ ਤੁਹਾਡੇ ਕੋਲ ਜਿੱਦਾਂ ਜਗਨੂ ਆ, ਇੱਕ ਬਲਰਾਜ ਭੂਰੇ ਵਾਲਾ ਨਾ, ਉਹ ਸਾਰੇ ਇੱਥੇ ਆਉਂਦੇ ਰੋਜ਼ ਡੇਲੀ।
ਹਾਂ। ਸਾਰੇ, ਸਾਰੇ।
ਅੱਜ ਫਿਰ ਨਾ ਗਏ ਨੀ ਕਿਤੇ?
ਉਹ ਮੈਰਿਜ ਆ।
ਠੀਕ ਹੈ।
ਤੇ ਪਾਰਟੀ ਤੇ ਗਏ ਆ।
ਹਾਂ, ਠੀਕ, ਠੀਕ ਆ।
ਆਹ ਜਦ 6 ਮਹੀਨੇ ਹੋ ਗਏ, ਉਦੋਂ ਤਾਂ ਕਰਾ ਲੈਣਾ ਹੈ।
ਉਹ ਭਾਜੀ ਰੋਟੀ ਖਾਧੀ ਖਾਂਦਾ ਰਿਹਾ ਮੈਂ। ਮੈਂ ਉਹਦੇ ਪ੍ਰਤਾਪਪੁਰ ਖੇਡਣ ਡਿਆ ਸੀ।
ਹਾਂ।
ਤੇ ਪੰਪ ਜਿਹੇ ਮਾਰੇ ਤੇ ਢੇਰੀਆਂ ਜਿਹੇ ਮੈਂ ਵੜ ਗਿਆ।
ਇਹਨੂੰ ਨੀ ਪਤਾ ਲੱਗਾ।
ਹਾਂ।
ਉਹ ਜਾਫੀ ਕਹਿੰਦਾ ਪਟਾਕੇ ਪੈ ਕੇ ਉੱਡਦੇ ਨੇ।
ਮੈਂ ਲੱਤ ਜਿਹੀ ਰੱਖੀ ਤੇ ਗੋਡਾ ਪਾਵਰ ਹੀ ਛੱਡ ਗਿਆ।
ਪਤਾ ਨੀ ਲੱਗਾ।
ਠੀਕ ਆ। ਨਹੀਂ ਤੇ ਉਹ ਜਿਹੜੇ ਪੱਟੇ ਕੋ ਕਰਾਉਂਦਾ ਰਿਹਾ ਐਕਸਰਸਾਈਜ਼ਾਂ ਹੀ, ਉਹ ਫਿਜ਼ੀਓਥੈਰੇਪੀ, ਉਹਨੇ ਕੀ ਮੁੜ ਕੇ ਦੱਸਿਆ?
ਉਹ ਤਾਂ ਕਹਿੰਦੇ ਸੀ ਵੀ ACL ਹੋਇਆ ਵਾ।
ਨਹੀਂ, ਉਹਨਾਂ ਨੇ ਦੱਸਿਆ ਆਪਰੇਸ਼ਨ ਕਰਾਉਣਾ?
ਨਹੀਂ, ਉਹ ਤਾਂ ਫਿਰ ਆਪਰੇਸ਼ਨ ਉੱਥੇ ਮੈਂ ਚੰਡੀਗੜ੍ਹ ਗਿਆ।
ਅੱਛਾ, ਫਿਜ਼ੀਓਥੈਰੇਪੀ ਕੀਤੀ ਗਈ
ਆ।
ਆ ਸਾਡੇ ਵੀ ਆ ਦੋ ਕੇ ਗਏ ਸੀ। ਆਵੇ, ਇਹ ਵੀ ਪੱਟੀ ਦਾ ਖਹਿੜਾ ਨਹੀਂ ਛੱਡਦੇ। ਇੱਕ ਇਹ ਹੋ ਗਿਆ, ਇੱਕ ਬੁੱਗਾ ਹੋ ਗਿਆ।
ਇਹ ਚਾਹ ਹੀ ਬੜਾ ਪੱਟੀ ਦਾ।
ਆਹੋ। ਇਹ ਖੁਰਾਕ ਵੀ ਉਹਨਾਂ ਨੂੰ ਪੁੱਛ ਕੇ ਖਾਂਦੇ ਆ ਵੀ ਅਸੀਂ ਹੁਣ ਕੀ ਖਾਈਏ। ਨਹੀਂ, ਸਹੀ ਗੱਲ ਆ ਕਿ ਅਸਲ 'ਚ ਜਿੰਨਾ ਚਿਰ ਆਪਾਂ ਸੱਟ ਲੱਗੀ MRI ਨਹੀਂ ਕਰਾਉਂਦੇ, ਆਪਾਂ ਨੂੰ ਕੀ ਫਾਇਦਾ ਵਾ? ਤੇਰੇ ਐਕਸੀਡੈਂਟ ਤਾਂ ਤੇਰੇ 6 ਮਹੀਨੇ ਬਰਬਾਦ ਹੋ ਗਏ, ਹਨਾ? ਉਦੋਂ MRI ਕਰਾਈ ਹੁੰਦੀ, 6 ਮਹੀਨੇ ਰੁਕ ਕੇ ਤੇ ਕੰਮ ਤੇ ਫੇਰ ਉਹੀ ਕਰਨਾ ਪੈਣਾ ਆਪਰੇਸ਼ਨ ਦਾ, ਹਨਾ?
ਤੇ ਇਹੋ ਹੀ ਉਦੋਂ MRI ਕਰਾ ਕੇ ਤੇ ਪ੍ਰੋਬਲਮ ਹੈ, ਤੇ ਫਿਰ ਜਿਹੜਾ ਆਪਰੇਸ਼ਨ ਨਾਲ ਹੱਲ ਹੈ ਤਾਂ ਆਪਰੇਸ਼ਨ ਨਾਲ ਹੀ ਹੋਣਾ ਵਾ, ਉਦਾਂ ਆਪਾਂ ਕਿੱਦਾਂ ਕਰ ਲਾਂਗੇ ਨਾ।
ਇਹ ਵੀ ਤਾਂ ਕਹੀ ਗਿਆ ਰਿਕਵਰੀ ਹੋ ਗਈ।
ਤੇ ਉਹ ਵੀ ਗੱਲ ਠੀਕ ਹੈ, ਰਿਕਵਰੀ ਭੈੜੀ ਜਿਹੜੀ ਮਾੜੀ ਮੋਟੀ ਸੱਟ ਹੋਵੇ ਨਾ, ਹੋ ਜਾਂਦੀ ਰਿਕਵਰੀ। ਜਿਹੜੀ ਜ਼ਿਆਦਾ ਸੱਟ ਲੱਗ ਗਈ ਹੈ ਨਾ,
ਉਹ ਫਿਰ ਕੰਮ ਲੰਮਾ ਹੋ ਜਾਂਦਾ।
ਲੰਮਾ ਹੋ ਜਾਂਦਾ, ਉਹਦੀ ਰਿਕਵਰੀ ਨਹੀਂ ਹੁੰਦੀ।
ਉਹ ਡਾਕਟਰ ਦੇ ਬਿਨਾਂ ਸਲਾਹ ਬਿਨਾਂ ਨਹੀਂ।
ਨਾ, ਹਾਂ, ਡਾਕਟਰ ਦੀ ਸਲਾਹ ਬਿਨਾਂ ਨਹੀਂ ਸਾਰੀ ਗੱਲ ਕਰਨੀ। ਚਲੋ ਗੁਰੂ ਭਲਾ ਕਰੇ, ਸੱਟ ਕਿਸੇ ਦੇ ਲੱਗੇ ਨਾ ਪਲੇਅਰ ਦੇ, ਹਾਂ। ਗੱਲ ਤੇ ਆ ਵਾ।